ਗੋਲਡੀ, ਬਾਬਾ ਗੋਲਡੀ।
ਉਹ ਬੋਰੇ ਲਿਆਓ, ਪੈਣਾ ਲੱਗਣਾ ਵਾ।
ਉਹ ਜਵਾਨਾ, ਬੋਰੇ ਲੈ ਗਿਆ, ਬੋਰੇ ਚੁੱਕ। ਉਹ ਮੰਗਿਆ ਬਾਬਾ ਬਲਦੇਵ ਸਿੰਘ, ਮੜਾ ਆਵਾਜ਼ ਮਾਰੋ ਮੁੰਡਿਆਂ ਨੂੰ, ਕੀ ਕਰਦੇ ਆ? ਇਹਦੇ ਬੋਰੇ ਲਿਆਓ ਚੁੱਕ ਕੇ।
ਬਾਬਾ ਜੀ, ਬਾਬਾ ਜੀ, ਸਾਰੇ ਇੱਥੋਂ ਮੈਂ ਲਾ ਲੈਣੀ ਆ, ਮਾੜਾ ਘੁੰਮ ਜਾਓ ਬਸ।
ਪਾਵਰ ਦੀ ਆ ਗਈ ਰਿਪੋਰਟ ਦੀ ਆਪੇ ਆਣੀ ਨਾਲ।
ਨਹੀਂ ਨਹੀਂ ਬਾਬਾ, ਇੱਕ ਮਿੰਟ।
ਬਾਬਰ ਆ ਕੇ ਬਾਬਾ ਰਿਪੋਰਟ।
ਬਾਬਾ ਗੋਲਡੀ, ਮੈਂ ਚਿੱਤਰਾਂ ਦੀ ਫੋਟੋ ਨਹੀਂ ਲੈਣੀ, ਮੈਂ ਫੋਟੋ ਤੁਹਾਡੀ ਲੈਣੀ ਇਧਰੋਂ। ਮੈਂ ਫੋਟੋ ਬਾਬਾ ਹੋਣੀ ਆ ਗਏ ਉਧਰ।
ਹਾਂ ਮੇਰਾ ਵੀ ਬੋਰੇ ਲਿਆਓ ਯਾਰ, ਬੋਰੇ ਬੋਰੇ। ਪਰਲੀ ਪਰਲੀ
ਆ ਮਾੜੀ ਉਹ ਬੱਲੀ ਉਹਨੇ ਆ ਪਰਲੀ ਫੜ ਬੱਲੇ ਆ।
ਯਾਦ ਨਿਗਰਿਆ ਆ ਭਰਾਵਾ ਆ ਕਿੱਥੇ ਲਾਉਣੀ ਆ?
ਇਹ ਤੇ ਪੂਰਾ ਸੈੱਟ ਇੱਕ ਗੋਡੇ ਕੋਲ ਸੈੱਟ।
ਨਹੀਂ ਚੜਨੀ ਨਹੀਂ।
ਪਿਆ ਲਓ, ਪਿਆ ਲਓ ਇੱਥੇ ਪਾਣੀ ਹੈ ਯਾਰ। ਖਲੋ ਜਾ ਓਏ।
ਮੇਰੀਆਂ ਗੱਲਾਂ ਤੇ ਵੇਖੋ, ਮੇਰੇ ਗੱਲਾਂ ਦੇ ਅਰਥ ਨਹੀਂ ਜੇ ਗਲਤ, ਗੱਲਾਂ ਦਾ ਕਰਨ ਦਾ ਤਰੀਕਾ ਗਲਤ ਹੋ ਸਕਦਾ, ਉਹ ਮੈਂ ਮੰਨ ਲਊ ਵੀ ਮੈਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਅਰਥ ਨਹੀਂ ਗਲਤ ਬਣਾ ਸਕਦਾ ਵੀ ਆਪਾਂ ਆਟੇ ਸਾਡੇ। ਹੁਣ ਦੂਜੀ ਚੀਜ਼ ਇਹਦੇ ਚ ਸਭ ਤੋਂ ਵੱਡੀ ਗੱਲ ਹੈ ਵੀ ਸਾਰੀ ਸਾਰੇ ਜਿਹੜੇ ਪੰਜਾਬੀਆਂ ਨੂੰ ਪਿਆਰ ਕਰਦੇ, ਕੌਮ ਨੂੰ ਪਿਆਰ ਕਰਦੇ, ਇਸ ਧਰਤੀ ਨੂੰ ਪਿਆਰ ਕਰਦੇ, ਸਾਰੇ ਇੱਥੇ ਸੇਵਾ ਕਰਨੀ ਚਾਹੁੰਦੇ ਆ। ਸਾਰਿਆਂ ਦੇ ਵਿੱਚ ਜਜ਼ਬਾ ਬੜੀ ਵੱਡੀ ਤੇ ਬੜੀ ਚੰਗੀ ਗੱਲ ਹੈ ਇਹ। ਤੇ ਇਹਦੇ 'ਚ ਸਿਰਫ ਸਾਡੀ ਮੁਸ਼ਕਲ ਇਹ ਆਉਂਦੀ ਵੀ ਸਾਡੀ ਤਾਲਮੇਲ ਦੀ ਘਾਟ ਆ। ਜਿਹਦੀ ਮਰਜ਼ੀ ਕਰਦਾ ਉਹ ਚਾਰਾ ਚੁੱਕ ਲਿਆਉਂਦਾ, ਜਿਹਦੀ ਮਰਜ਼ੀ ਬ੍ਰੈਡ ਚੁੱਕ ਲਿਆਉਂਦਾ, ਜਿਹਦੀ ਮਰਜ਼ੀ ਤੂੜੀ ਚੁੱਕ ਲਿਆਉਂਦਾ। ਇੱਥੇ ਤੂੜੀ ਦਾ ਟਰਾਲਾ ਲੈ ਆਓ ਤਾਂ ਸਾਰਾ ਕੰਮ ਹੀ ਰੁਕ ਜਾਣਾ ਤੁਹਾਡਾ। ਟਰਾਲਾ ਨਾ ਇੱਥੇ ਲੰਘਣਾ, ਨਾ ਇੱਥੇ ਲੱਥਣਾ ਕਿਤੇ, ਤੇ ਨਾ ਇਹਨੇ ਕਿਸੇ ਨੇ ਕੰਮ ਕਰਨੇ ਆ। ਇੱਥੇ ਹੁਣ ਚਾਰਾ ਪਾਉਣਾ ਵਾ ਕਿ ਜਾਂ ਅਸੀਂ ਬੰਨ ਮਿੱਟੀ ਚਾਹੀਦੀ ਸਾਨੂੰ, ਚਾਰਾ ਚਾਹੀਦਾ ਕਿ ਮਿੱਟੀ ਚਾਹੀਦੀ, ਜੇ ਤਾਲਮੇਲ ਹੀ ਨਹੀਂਗਾ। ਹੁਣ ਆਪਣੀ ਮਰਜ਼ੀ ਨਾਲ ਦਵਾਈਆਂ ਚੁੱਕ ਲਿਆਉਂਦੇ ਆ, ਇੱਥੇ ਬਿਮਾਰ ਲੰਮੇ ਪਏ ਸਾਰੇ। ਵੀ ਤੁਸੀਂ ਪਹਿਲਾਂ ਪਤਾ ਕਰੋ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਹੁਣ ਜਿਵੇਂ ਸਾਡਾ ਪਾਣੀ ਆ, ਜਿੱਥੇ ਪਾਣੀ ਖਲੋ ਗਿਆ ਵਾ, ਪਾਣੀ ਦੇ ਨਾਲ ਮੱਛਰ ਪੈਦਾ ਹੋਣਾ ਤੇ ਮੱਛਰ ਨਾਲ ਬਿਮਾਰੀਆਂ ਪੈਦਾ ਹੋਣੀਆਂ, ਡੇਂਗੂ, ਮਲੇਰੀਆ ਜੋ ਵੀ ਸਾਰੇ ਫੈਲਣੇ। ਤੇ ਜਿੱਥੇ ਜਿੱਥੇ ਪਾਣੀ ਪਤਾ ਖੜਾ ਵਾ ਪਾਣੀ, ਉੱਥੇ ਥੋੜਾ ਡੀਜ਼ਲ ਪਾ ਦੋ, ਮੱਛਰ ਪੈਦਾ ਨਹੀਂ ਹੁੰਦਾ ਤੇ ਬਿਮਾਰੀਆਂ ਤੋਂ ਬਚ ਜਾਂਗੇ। ਆਪਾਂ ਜਨਹਿੱਤ ਦੇ ਕੰਮ ਆ ਕਰਨੇ ਵੀ ਲੋਕਾਂ ਨੂੰ ਬਚਾਉਣਾ ਵਾ, ਕਿਹੜੇ ਤਰੀਕੇ ਨਾਲ ਲੋਕ ਬਚਦੇ, ਕਿਹੜੇ ਜਿਹੜੇ ਕਿਹੜੇ ਤਰੀਕੇ ਨਾਲ ਸਾਡੇ ਭਰਾਵਾਂ ਦੀ ਮਦਦ ਹੋ ਸਕਦੀ।
ਜਿੱਥੇ ਜਿੱਥੇ ਕਿਤੇ ਪਾਣੀ ਵੇਖੋ ਖੜਾ ਵੀ ਉਹ ਪਾਣੀ ਜਿਹੜਾ ਉੱਥੇ ਮੱਛਰ ਪੈਦਾ ਹੋਊਗਾ, ਡੇਂਗੂ ਮਲੇਰੀਆ ਨਾਲ ਲੋਕਾਂ ਦਾ ਨੁਕਸਾਨ ਹੋਊਗਾ, ਬਿਮਾਰੀ ਪਊਗੀ, ਫੈਲੂਗੀ, ਤੇ ਉਹ ਡੀਜ਼ਲ ਪਾ ਦਿਓ ਕਿ ਪਾਣੀ ਤੇ ਮੱਛਰ ਨਹੀਂ ਫੈਲੂਗਾ ਤੇ ਬਿਮਾਰੀਆਂ ਤੋਂ ਅਸੀਂ ਬਚ ਸਕਾਂਗੇ। ਤੇ ਤਾਲਮੇਲ ਦੇ ਵਿੱਚ ਵੇਖੋ ਤੁਸੀਂ, ਜਿਹੜੇ ਹੁਣ ਭਾਰਤ ਦੇ ਵਿੱਚ ਆਪਣੇ ਦੋ ਵੱਡੇ ਸੈਂਟਰ ਦੇ ਵਿੱਚ ਦੋ ਗਰੁੱਪ ਆ, ਇੱਕ ਕਾਂਗਰਸ ਦਾ ਵਾ ਤੇ ਇੱਕ ਉਹਨਾਂ ਦਾ ਬੀਜੇਪੀ ਦਾ। ਉਹਨਾਂ ਦੇ ਵਿੱਚ ਵੀ ਕਿੰਨੀਆਂ ਵੱਡੀਆਂ ਛੋਟੀਆਂ ਪਾਰਟੀਆਂ, ਤੇ ਉਹ ਪਾਰਟੀਆਂ ਆਪਦੀਆਂ ਆਪ- ਆਪਦੀਆਂ ਰੱਖਦੇ ਆ, ਪਰ ਉਹ ਤਾਲਮੇਲ ਰੱਖਦੇ ਆ ਨਾ, ਤਾਲਮੇਲ ਰੱਖ ਕੇ ਤੇ ਉਹ ਆਪਣੀ ਸਰਕਾਰਾਂ ਚਲਾ ਲੈਂਦੇ ਆ। ਜਿਵੇਂ ਇੱਥੇ ਕਿਸਾਨ ਯੂਨੀਅਨਾਂ ਕਿੰਨੀਆਂ ਵਾ ਪੰਜਾਬ 'ਚ, ਕਿੰਨੀਆਂ ਵਾ, ਉਹ ਤਾਲਮੇਲ ਰੱਖਦੇ ਆ ਤੇ ਉਹ ਆਪਣੀਆਂ ਯੂਨੀਅਨਾਂ ਅਲੱਗ-ਅਲੱਗ ਰੱਖੀ ਜਾਂਦੇ ਆ। ਤੁਸੀਂ ਆਪਣੀਆਂ ਸੰਸਥਾਵਾਂ ਸਭਾ ਸੁਸਾਇਟੀਆਂ ਅਲੱਗ-ਅਲੱਗ ਰੱਖੋ, ਪਰ ਤਾਲਮੇਲ ਜ਼ਰੂਰ ਰੱਖੋ। ਮੇਰੀ ਗੱਲ ਸਮਝਦਾ? ਕਿੱਥੇ ਇੱਕ ਦੂਜੇ ਨਾਲ ਸ਼ੇਅਰ ਕਰੋ ਵੀ ਜਿਸ ਤਰ੍ਹਾਂ ਹੁਣ ਆਪਣੇ ਪਾ- ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਨੂੰ।
ਇੱਥੇ ਲਾ ਲੈਨੇ ਆ, ਇੱਥੇ ਲਾ ਲੈਨੇ।
ਉਹ ਵਿੱਚੇ ਹੀ ਭਰ ਲਈਏ ਯਾਰ, ਬਾਰ ਬਾਰ ਚੱਕਣੇ ਔਖੇ ਆ।
ਪਰਿਵਾਰ ਲਈ ਫਿਰਦੇ ਲੋਕ, ਫਾਇਦਾ ਹੀ ਹੈ। ਆਹੋ, ਉਹੀ ਤਾਂ ਥੱਲੇ ਪੈਰ ਦੇ ਦੇ ਹਾਂ। ਐਨਕਾਂ ਨੂੰ ਟੰਗੀਆਂ ਸਿਰ ਤੇ ਪਾਣੀ ਖੁੱਲ੍ਹਣ ਦਾ ਵਾਲੀ।